ਕਾਂਗਰਸ ਪਾਰਟੀ ਦੇ ਮਿਸ਼ਨ ਲੋਕ ਸਭਾ 2024 ਤਹਿਤ ਅੱਜ ਨਵਾਂ ਸ਼ਹਿਰ ਦੇ ਬਲਾਚੌਰ ਸ਼ਹਿਰ ਵਿਖੇ ਸ੍ਰੀ ਆਨੰਦਪੁਰ ਸਾਹਿਬ ਲੋਕ ਸਭਾ ਸੀਟ ਲਈ ਪਾਰਟੀ ਵਰਕਰਾਂ ਅਤੇ ਪਾਰਟੀ ਆਗੂਆਂ ਦੀ ਵਿਸ਼ੇਸ਼ ਮੀਟਿੰਗ ਹੋਈ।
ਅੰਦਰ में ਤੁਸੀਂ ਇਸ ਤਰ੍ਹਾਂ ਜੋਸ਼ ਨਾਲ ਕਰ ਰਹੇ ਸੀ, ਕਿਆ ਪੰਗਾ
ਨਹੀਂ ਨਹੀਂ, ਅਸੀਂ ਐਕਚੁਅਲੀ ਕੀ ਹੁੰਦਾ, ਕਈ ਵਾਰ ਗੱਲਾਂ ਠੰਡੀਆਂ ਕਰਨ ਨੂੰ ਥੋੜ੍ਹਾ ਜਿਹਾ ਜੋਸ਼ ਰੱਖਣਾ ਹੁੰਦਾ। ਆਪਸ ਦੋ ਗਰੁੱਪਾਂ ਦਾ ਇਸ਼ੂ ਸੀਗਾ, ਉਹਨਾਂ ਨੂੰ ਬਸ ਠੰਡ ਠੰਡੋਲਾ ਸੀਗਾ, ਹੋਰ ਕੁਛ ਨਹੀਂ।
ਤੁਸੀਂ ਬਹੁਤ ਉਤੇਜਿਤ ਸੀਗੇ ਉਸ ਸਮੇਂ।
ਨਹੀਂ ਨਹੀਂ, ਮੈਂ ਤਾਂ ਜਦੋਂ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣ ਦੇ ਵਿੱਚ, ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣਾ ਹੁੰਦਾ ਵਾ ਵੀ ਨਹੀਂ, ਨਾ ਕਰੋ, ਨਾ ਕਰੋ, ਉਦੋਂ ਕਿਉਂਕਿ ਗਰਮਾ ਗਰਮੀ ਹੋ ਚੁੱਕੀ ਸੀ ਤੇ ਤਾਂ ਕਰਕੇ ਠੰਡ ਠੰਡੋਲਾ ਕਰ ਰਹੇ ਸੀ।
ਕਾਰਨ ਕੀ ਸੀ, ਕਿਸ ਬਾਤ ਤੇ? ਉਹ ਕਹਿੰਦੇ ਨੇ ਕਿ ਉਹ ਕਾਂਗਰਸੀ ਨਹੀਂ ਹੈ, ਵੋਟ ਨਹੀਂ ਪਾਉਂਦੇ, ਫਿਰ ਵੀ ਅੱਜ ਇਸ ਤਰ੍ਹਾਂ ਕਰ ਰਹੇ
ਨਹੀਂ, ਉਹਦੇ ਅੰਦਰ ਕਾਂਗਰਸੀ ਦਾ ਮਸਲਾ, ਕੋਈ ਹੋਰ ਮਸਲੇ, ਕਈ ਮਸਲੇ ਜੁੜ ਜਾਂਦੇ ਆ। ਵਰਕਰਾਂ ਦੀ ਭਾਵਨਾ ਹੁੰਦੀ ਹੈ, ਕਿਸੇ ਨੂੰ ਬੋਲਣ ਦਿੱਤਾ ਗਿਆ, ਕਿਸੇ ਨੂੰ ਨਹੀਂ ਬੋਲਣ ਦਿੱਤਾ ਗਿਆ। ਥੱਲੋਂ ਭਾਵਨਾ ਆਈ ਸੀ, ਅਸੀਂ ਚਾਹੁੰਦੇ ਸੀ ਵੀ ਡਿਕੋਰਮ ਬਣਿਆ ਰਵੇ, ਇਸ ਤੋਂ ਇਲਾਵਾ ਕੋਈ ਮਸਲਾ ਨਹੀਂ।
ਠੀਕ। ਝਗੜਾ ਹੋਇਆ ਸੀ, ਖੁੱਲੀ ਚਰਚਾ ਹੈ, ਦੇਵਿੰਦਰ ਯਾਦਵ ਆਏ ਸੀ ਉੱਥੇ, ਝਗੜਾ ਹੋਇਆ, ਮਸਲਾ ਕੀ ਸੀ?
ਦੇਖੋ, ਕੁਝ ਬੰਦੇ ਇੱਥੇ ਆਏ ਹੋਏ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਵੋਟ ਹੀ ਨਹੀਂ ਕਦੀ ਪਾਈ, ਨਾ ਉਹਨਾਂ ਨੇ ਵੋਟ ਪਾਈ, ਨਾ ਕਦੀ ਕਾਂਗਰਸ ਦਾ ਸਮਰਥਨ ਕੀਤਾ, ਤੇ ਹੁਣ ਉਹ ਇੱਥੇ ਮੀਟਿੰਗਾਂ 'ਚ ਬੈਠੇ ਹੋਏ ਤੇ ਬੋਲਣ ਦਾ ਸਮਾਂ ਮੰਗ ਰਹੇ ਆ। ਸਾਡੀ ਡਿਮਾਂਡ ਇਹੀ ਸੀਗੀ ਵੀ ਇਹਨਾਂ ਨੂੰ ਬੋਲਣ ਨਾ ਦਿੱਤਾ ਜਾਵੇ। ਜਦ ਇਹਨਾਂ ਨੇ ਸਾਨੂੰ ਵੋਟ ਹੀ ਨਹੀਂ ਪਾਣੀ ਕਾਂਗਰਸ ਨੂੰ, ਫਿਰ ਇਹਨਾਂ ਨੂੰ ਬੋਲਣ ਕਿਉਂ ਦੇਣਾ?
ਉਹ ਕਿੱਥੇ ਦੇ ਵਰਕਰ ਸੀਗੇ, ਨਵੇਂ ਸ਼ਹਿਰ ਦੇ, ਕਿੱਥੇ ਦੇ?
ਅਨੰਦਪੁਰ ਸਾਹਿਬ ਹਲਕੇ।
ਅਨੰਦਪੁਰ ਸਾਹਿਬ ਦੇ। ਤੁਸੀਂ ਕਿੱਥੇ ਦੇ ਹੋ?
ਅਸੀਂ ਵੀ ਅਨੰਦਪੁਰ ਦੇ।
ਤੁਸੀਂ ਵੀ ਅਨੰਦਪੁਰ ਸਾਹਿਬ। ਉਹ ਸਮਰਥਕ ਉਹ ਕਿਹਨਾਂ ਦੇ, ਢਿੱਲੋਂ ਸਾਹਿਬ ਦੇ?
ਮਨੀਸ਼ ਤਿਵਾੜੀ ਜੀ ਨੂੰ ਪਤਾ ਹੋਣਾ, ਜਿਹੜੇ ਉਹਨਾਂ ਨੂੰ ਲੈ ਕੇ ਘੁੰਮਦੇ ਆ। ਅਸੀਂ ਤਾਂ ਹੁਣ ਪਾਰਟੀ ਦੇ ਵੀ ਮੰਗ ਕਰਦੇ ਵੀ ਇਹਨਾਂ ਨੂੰ ਟਿਕਟ ਨਾ ਦਿੱਤੀ ਜਾਵੇ। ਜੇ ਟਿਕਟ ਇਹਨਾਂ ਨੂੰ ਦੇਣੀ ਤੇ ਜਿਨ੍ਹਾਂ ਨੇ ਕਾਂਗਰਸ ਨੂੰ ਕਦੀ ਵੋਟ ਨਹੀਂ ਪਾਈ, ਉਹੀ ਵੋਟ ਪਾਉਂਗੇ। ਜਿਹੜੇ ਕਾਂਗਰਸੀ ਵਰਕਰ ਹੈ, ਉਹ ਘਰੇ ਬੈਠਣਗੇ।
ਯਾਨੀ ਤੁਸੀਂ ਵਿਰੋਧ ਕੀਤਾ ਸੀ?
ਅਸੀਂ ਵਿਰੋਧ ਕਰਦੇ।
ਮਨੀਸ਼ ਤਿਵਾੜੀ ਨੂੰ ਟਿਕਟ ਨਾ ਦਿੱਤੀ ਜਾਵੇ।
ਮਨੀਸ਼ ਤਿਵਾੜੀ ਨੂੰ ਬਿਲਕੁਲ ਟਿਕਟ ਨਾ ਦਿੱਤੀ ਜਾਵੇ, ਕਿਸੇ ਲੋਕਲ ਬੰਦੇ ਨੂੰ ਟਿਕਟ ਦਿੱਤੀ ਜਾਵੇ ਜਿਹੜਾ ਸਾਡੇ ਹਲਕੇ ਦਾ ਹੋਵੇ। ਇਹ ਕਦੇ ਲੁਧਿਆਣੇ ਤੋਂ ਲੜਦਾ, ਕਦੇ ਜੇ ਇਹਨੂੰ ਫੋਨ ਕਰੋ ਤਾਂ ਇਹ ਕਹਿੰਦਾ ਇੱਕ ਲੁਧਿਆਣੇ ਦਾ ਕੋਈ ਹੈਗਾ, ਪਤਾ ਨਹੀਂ ਕੀ ਅੱਜ ਦਾ ਕੋਈ ਪੀਏ ਹੈ, ਕੌਣ ਹੈ, ਉਹਦੇ ਨਾਲ ਗੱਲ ਕਰੋ। ਵੋਟ ਅਸੀਂ ਤੈਨੂੰ ਪਾਈ, ਗੱਲ ਅਸੀਂ ਲੁਧਿਆਣੇ ਕਰੀਏ, ਇਹ ਕਦੀ ਹੋ ਸਕਦਾ?
ਕਦੇ ਲੋਕਾਂ ਦੇ ਵਿੱਚ ਵੀ ਨਹੀਂ ਵਿਚਰਦਾ ਜੀ।
ਢਿੱਲੋਂ ਵੀ ਬਹੁਤ ਕੁਝ ਬੋਲਿਆ ਇੱਥੇ ਜਿਹੜਾ ਝਗੜਾ ਹੋਇਆ ਸੀ।
ਢਿੱਲੋਂ ਦੇ ਪੁਆਇੰਟ ਕੀਤੇ ਬੰਦੇ ਸੀਗੇ ਸਾਰੇ।
ਢਿੱਲੋਂ ਦੇ?
ਹਾਂ, ਢਿੱਲੋਂ ਪਾਰਟੀ ਦਾ ਨੁਕਸਾਨ ਕਰਦਾ। ਹਿਮਾਂਸ਼ੂ ਟੰਡਨ ਹੈ ਜੀ, ਮੈਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਹਾਂ ਕਾਂਗਰਸ।
ਅਨੰਦਪੁਰ ਸਾਹਿਬ?
ਅਨੰਦਪੁਰ।
ਯੂਥ ਕਾਂਗਰਸ ਤੋਂ ਕਿ ਕਾਂਗਰਸ ਤੋਂ?
ਨਹੀਂ, ਕਾਂਗਰਸ ਤੋਂ ਜੀ।
Thank you.